ਕੇ ਕਰਾਂਗੇ, ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ ਮੇਰਾ ਮਿਹਰਵਾਨ। ਉਹਦਾ ਸੁਭਾਅ ਹੈ ਮਿਹਰ ਕਰਨਾ, ਦਇਆ ਕਰਨਾ, ਸਾਰਿਆਂ ਨੂੰ ਸੰਭਾਲਦਾ ਹੈ। ਉਹਨੂੰ ਕੋਈ ਮੰਨੇ, ਉਹਨੂੰ ਨਾ ਮੰਨੇ, ਆਸਤਕ ਹੋਈਏ, ਨਾਸਤਕ ਹੋਈਏ, ਉਹ ਸਾਰਿਆਂ ਨੂੰ ਉੱਠਦਿਆਂ ਸਾਰ ਆਕਸੀਜਨ ਦਿੰਦਾ ਹੈ, ਅੱਖਾਂ ਦੀ ਚਾਨਣ ਦਿੰਦਾ ਹੈ, ਹੱਥਾਂ ਤੋਂ ਕੰਮ ਕਰਦੇ ਹਾਂ ਹਜ਼ਾਰਾਂ ਹੀ, ਪੈਰਾਂ ਨਾਲ ਅਸੀਂ ਚੱਲ ਕੇ ਗੁਰੂ ਘਰ ਤੱਕ ਆਉਂਦੇ ਹਾਂ। ਇਹ ਸਾਰੀ ਉਹਦੀਆਂ ਦਾਤਾਂ ਹਨ, ਉਹਦੀਆਂ ਮਿਹਰਾਂ ਹਨ। ਬਲਿਹਾਰ ਜਾਈਏ, ਅਸੀਂ ਕੁਝ ਨਹੀਂ ਕਰ ਸਕਦੇ, ਉਹਨੂੰ ਦੇ ਹੀ ਕੁਝ ਨਹੀਂ ਸਕਦੇ, ਸਿਰਫ ਤੇ ਸਿਰਫ ਉਹਨੂੰ ਨਮਸਕਾਰ ਕਰ ਸਕਦੇ ਹਾਂ, ਉਹਦਾ ਸ਼ੁਕਰਾਨਾ ਕਰ ਸਕਦੇ ਹਾਂ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰ। ਕੁਝ ਨਹੀਂ ਦੇ ਸਕਦੇ ਆਪਾਂ, ਗੋਲਕ ਵਿੱਚ ਮਾਇਆ ਪਾ ਦਿੱਤੀ, ਉਹਨੂੰ ਥੋੜਾ ਲੋੜ ਹੈ। ਇਹ ਤਾਂ ਗੁਰੂ ਘਰ ਦਾ ਜਿਹੜਾ ਸਿਸਟਮ, ਇਹਨੂੰ ਚਲਾਉਣ ਦੇ ਲਈ ਮਾਇਆ ਜ਼ਰੂਰੀ ਹੈ। ਲੰਗਰ ਚਲਾਉਣੇ ਹਨ, ਸੇਵਾ ਕਰਨੀਆਂ ਹਨ। ਇਹ ਗੋਲਕਾਂ ਤਾਂ ਹਨ, ਗੁਰੂ ਨੂੰ ਲੋੜ ਨਹੀਂ ਹੈ, ਇਹ ਉਹਦੀਆਂ ਦਾਤਾਂ ਹਨ। ਉਹ ਤਾਂ ਇਸ ਤੋਂ ਵੀ ਅਣਮੁੱਲੀਆਂ ਦਾਤਾਂ ਤੁਹਾਨੂੰ ਰੋਜ਼ ਬਖਸ਼ਿਸ਼ ਕਰਦਾ ਹੈ। ਉਹਦਾ ਸ਼ੁਕਰਾਨਾ ਕਰਿਆ ਕਰੀਏ। ਪੜ੍ਹੀਏ ਜੀ।
ਮਿਹਰਵਾਨ ਸਾਹਿਬ, ਸਾਹਿਬ ਮੇਰਾ ਮਿਹਰਵਾਨ। ਸਾਰੇ ਜਪੋ।
ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ ਮੇਰਾ ਮਿਹਰਵਾਨ।
ਓ ਮਿਹਰਵਾਨ ਸਾਹਿਬ, ਸਾਹਿਬ ਮੇਰਾ ਮਿਹਰਵਾਨ। ਓ ਸਾਹਿਬ,
ਸਾਹਿਬ ਮੇਰਾ ਮਿਹਰਵਾਨ।
ਜੀ ਸਗਲ ਕੋ ਦੇ ਦਾਨ, ਜੀ
ਸਗਲ ਕੋ ਦੇ ਦਾਨ,
ਜੀ ਸਗਲ ਕੋ ਦੇ ਦਾਨ, ਜੀ
ਸਗਲ ਕੋ ਦੇ ਦਾਨ।
ਹੋ ਸਾਹਿਬ ਮੇਰਾ ਮਿਹਰਵਾਨ,
ਸਾਹਿਬ ਮੇਰਾ,
ਸਾਹਿਬ ਮੇਰਾ ਮਿਹਰਵਾਨ, ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ
ਮੇਰਾ,
ਓ ਸਾਹਿਬ ਮੇਰਾ ਮਿਹਰਵਾਨ।
ਸਾਹਿਬ ਤੂੰ ਸਾਹਿਬ ਮੇਰਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਹੋ ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ।
ਤੁਧ ਰਾਖੇਗਾ ਸਿਰਜਣਹਾਰ।
ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਹੋ ਸੋਈ ਜਿਨ ਪੈਦਾਇਸ਼ ਤੂੰ ਕੀਆ, ਹੋ ਸੋਈ ਦੇ ਆਧਾਰ, ਸੋਈ ਆਧਾਰ। ਹੋ ਸਾਹਿਬ ਹੋ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ ਮਿਹਰਬਾਨ, ਹੋ ਸਾਹਿਬ
ਮੇਰਾ ਮਿਹਰਬਾਨ।
ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ।
ਸੋਈ ਕਰਦਾ
ਹੋ
ਜਿਨ ਉਪਾਈ ਮੇਦਨੀ, ਸੋਈ ਕਰਦਾ ਸੋਈ ਕਰਦਾ ਸਾਰ।
ਹੋ ਜੀ ਸੋਈ ਘਟ ਘਟ ਮਾਲਕ ਦਿਲਾਂ ਕਾ, ਹੋ ਸੱਚਾ ਘਟ ਘਟ ਮਾਲਕ ਦਿਲਾਂ ਕਾ, ਹੋ ਸੱਚਾ ਪਰਵਰਦਗਾਰ, ਹੋ ਸੱਚਾ ਪਰਵਰਦਗਾਰ। ਸਾਹਿਬ ਸਾਹਿਬ ਹੋ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ
ਸਾਹਿਬ ਮਿਹਰਬਾਨ,
ਓ ਸਾਹਿਬ ਮੇਰਾ। ਹੋ ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪਰਵਾਹ ਵੱਡਾ। ਹੋ ਕੁਦਰਤ ਕੀਮ ਨਾ ਸਾਰੇ
ਜਾਣੀਐ ਵੱਡਾ ਵੇ ਪਰਵਾਹ, ਵੱਡਾ ਏ ਪਰਵਾਹ।
ਕਰ ਬੰਦੇ ਤੂੰ ਬੰਦਗੀ ਜਿਚਰ ਸਾਹੋ। ਜੀ ਕਰ ਬੰਦੇ ਤੂੰ ਬੰਦਗੀ
ਹੋ ਜਿਚਰ ਘਟ ਮੈਂ ਸਾਹ, ਜਿਚਰ ਘਟ ਮੈਂ ਸਾਹ।
ਮਿਹਰ
ਸਾਹਿਬ
ਓ ਸਾਹਿਬ,
ਸਾਹਿਬ ਮੇਰਾ,
ਸਾਹਿਬ ਮੇਰਾ ਮਿਹਰਬਾਨ।
ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ
ਮੇਰਾ ਮਿਹਰਬਾਨ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ।
ਜੀਉ ਪਿੰਡ ਤੇਰੀ ਰਾਸ।
ਤੂੰ ਸਮਰੱਥ ਅਕਥ ਅਗੋਚਰ
ਜੀਉ ਪਿੰਡ ਤੇਰੀ ਰਾਸ, ਜੀਉ ਪਿੰਡ।
ਰਹਿਮ ਤੇਰੀ ਸੁਖ ਪਾਸ
ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ।
ਹੋ ਰਹਿਮ ਤੇਰੀ ਸੁਖ ਪਾਸ ਸਦਾ।
ਨਾਨਕ ਕੀ ਅਰਦਾਸ,
ਜੀ ਨਾਨਕ ਕੀ ਅਰਦਾਸ, ਅਰਦਾਸ।
ਨਾਨਕ ਕੀ
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ
ਮੇਰਾ,
ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ।
ਸਾਹਿਬ ਮਿਹਰਬਾਨ,
ਹੋ ਜੀ ਸਗਲ ਕੋ ਦੇ ਦਾਨ,
ਜੀ ਸਗਲ ਕੋ ਦੇ
ਜੀ ਸਗਲ ਕੋ ਦੇ ਦਾਨ,
ਜੀ ਸਗਲ ਕੋ ਦੇ
ਸਾਹਿਬ ਮੇਰਾ ਮਿਹਰਬਾਨ,
ਸਾਹਿਬ ਮੇਰਾ,
ਓ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ,
ਮਿਹਰਬਾਨ,
ਸਾਹਿਬ, ਓ ਸਾਹਿਬ ਮੇਰਾ,
ਮਿਹਰਬਾਨ,
ਓ ਸਾਹਿਬ ਮੇਰਾ, ਓ ਸਾਹਿਬ ਮੇਰਾ, ਓ ਸਾਹਿਬ ਮੇਰਾ ਮਿਹਰਬਾਨ, ਓ ਸਾਹਿਬ ਮੇਰਾ, ਸਾਹਿਬ ਮੇਰਾ, ਸਾਹਿਬ ਮੇਰਾ, ਓ ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ।
ਕੁਦਰਤ ਕੀਮ ਨਾ ਜਾਣੀਏ, ਵੱਡਾ ਬੇਪਰਵਾਹ, ਉਹਦੀ ਕੀਮਤ ਕੋਈ ਨਹੀਂ ਜਾਣ ਸਕਦਾ ਉਸ ਵਾਹਿਗੁਰੂ ਦੀ। ਉਹ ਬਹੁਤ ਵੱਡਾ ਹੈ, ਉਹ ਬੜਾ ਬੇਪਰਵਾਹ ਹੈ। ਕਰ ਬੰਦੇ ਤੂੰ ਬੰਦਗੀ। ਐ ਬੰਦਿਆ, ਤੇਰਾ ਕੰਮ ਕੀ ਹੈ, ਤੇਰਾ ਜਨਮ ਕਿਉਂ ਹੋਇਆ? ਬੰਦਗੀ ਕਰਨ। ਕਰ ਬੰਦੇ ਤੂੰ ਬੰਦਗੀ, ਹੋਰ ਕੰਮ ਤੇਰੇ ਕਿਸੇ ਕਿਸੇ ਕੰਮ ਦੇ ਨਹੀਂ। ਹੋਰ ਜਿਹੜੇ ਤੂੰ ਕੰਮ ਕਰੀ ਜਾ ਰਿਹਾ, ਉਹ ਸਿਰਫ ਆਪਣੀ ਰੋਟੀ ਲਈ ਤੂੰ ਕਰ ਰਿਹਾ, ਉਹ ਠੀਕ ਹੈ, ਉਹ ਸਾਰੇ ਕਰੀ ਜਾ ਰਹੇ ਹਨ। ਉਹ ਮਨੁੱਖ ਵੀ ਕਰੀ ਜਾ ਰਿਹਾ ਹੈ, ਉਹ ਜਾਨਵਰ ਵੀ ਕਰੀ ਜਾ ਰਹੇ ਹਨ, ਰੋਟੀ ਪਾਣੀ ਦਾ ਸਾਰੇ ਕਰੀ ਜਾ ਰਹੇ ਹਨ। ਪਰ ਤੈਨੂੰ ਮਾਲਕ ਨੇ ਇੱਕ ਅਲੱਗ ਬਖਸ਼ਿਸ਼ ਕੀਤੀ ਹੈ, ਉਹ ਹੈ ਵਿਵੇਕ ਬੁੱਧੀ। ਤੈਨੂੰ ਸੁਚੇਤ ਬੁੱਧੀ ਬਖਸ਼ਿਸ਼ ਕੀਤੀ ਹੈ। ਤੂੰ ਇਹ ਜਾਣਦਾ ਹੈ ਕਿ ਤੇਰਾ ਭਲਾ ਕੀ ਹੈ, ਤੇਰਾ ਬੁਰਾ ਕੀ ਹੈ।
ਇਸ ਲਈ ਤੈਨੂੰ ਕਿਹਾ ਗਿਆ ਹੈ, ਕਰ ਬੰਦੇ ਤੂੰ ਬੰਦਗੀ, ਇਹ ਤੇਰਾ ਮੌਕਾ ਹੈ। ਆਪਾਂ ਅਕਸਰ ਕਹਿੰਦੇ ਹਾਂ ਨਾ, ਵਕਤ ਵਿਚਾਰੈ ਸੋ ਬੰਦਾ ਹੋਏ। ਕਿਹੜਾ ਵਕਤ? ਇਹ ਮਨੁੱਖਾ ਵਕਤ ਜਿਹੜਾ ਤੈਨੂੰ ਮਿਲਿਆ ਹੈ, ਇਹਨੂੰ ਤੂੰ ਵਿਚਾਰਨਾ ਹੈ। ਵਕਤ ਵਿਚਾਰੇ ਸੋ ਬੰਦਾ ਹੋਏ। ਇਸ ਵੇਲੇ ਨੂੰ, ਇਸ ਵਕਤ ਨੂੰ ਜਿੰਨੇ ਵਿਚਾਰ ਲਿਆ, ਅਸਲ ਵਿੱਚ ਬੰਦਾ ਉਹੀ ਹੈ। ਸਤਿਗੁਰ ਬਖਸ਼ਿਸ਼ ਕਰਨ। ਇਹ ਗੁਰਪ੍ਰਸਾਦ, ਗੁਰੂ ਕਿਰਪਾ ਤੋਂ ਬਗੈਰ ਨਹੀਂ ਸੰਭਵ। ਜਦੋਂ ਮੱਥਾ ਟੇਕਾਂਗੇ ਤਾਂ ਅਰਜ਼ੋਈ ਕਰਿਆ ਕਰੀਏ, ਅਰਜ਼ੋਈ ਕਰਿਆ ਕਰੀਏ, ਮਾਲਕ ਸਾਨੂੰ ਬੰਦਗੀ ਬਖਸ਼ਿਸ਼ ਕਰ। ਤੂੰ ਕਿਰਪਾ ਕਰੇ ਤੇ ਸਾਨੂੰ ਬੰਦਗੀ ਮਿਲ ਸਕਦੀ ਹੈ। ਸੇ ਸਿਮਰਹਿ ਜਿਨ ਆਪ ਸਿਮਰੈ, ਜਾਂ ਤੁਧ ਭਾਵੈ ਤਾਂ ਹਰ ਗੁਣ ਗਾਉ। ਜੇ ਤੇਰੀ ਬਖਸ਼ਿਸ਼, ਜੇ ਤੈਨੂੰ ਭਾਵੇ ਤਾਂ ਬੰਦਗੀ ਕੀਤੀ ਜਾ ਸਕਦੀ ਹੈ। ਉਹ ਬੰਦਗੀ ਮੰਗਣਾ ਸਾਡਾ ਫਰਜ਼ ਹੈ, ਮੰਗਿਆ ਕਰੀਏ, ਵਾਹਿਗੁਰੂ ਸਾਡੀ ਅਵਸਥਾ ਬਦਲ, ਅਸੀਂ ਬੰਦੇ ਬਣ ਸਕੀਏ, ਅਸੀਂ ਉਹ ਜਾਨਵਰਾਂ ਵਾਲੇ ਕੰਮ ਨਾ ਕਰਕੇ ਵਾਪਸ ਪਰਤ ਜਾਈਏ, ਅਸੀਂ ਬੰਦੇ ਬਣ ਕੇ ਜਾਈਏ, ਅਸੀਂ ਗੁਰੂ ਵਾਲੇ ਬਣ ਕੇ ਜਾਈਏ ਤੇ ਤੇਰੇ ਘਰ ਦੇ ਵਿੱਚ ਅਸੀਂ ਪ੍ਰਵਾਨ ਹੋ ਸਕੀਏ। ਐਸੀ ਬਖਸ਼ਿਸ਼ ਮਾਲਕ ਕਰਨ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਜਦੋਂ ਤੱਕ ਤੇਰੇ ਅੰਦਰ ਸਾਹ ਹਨ ਤੂੰ ਬੰਦਗੀ ਕਰ। ਤੇ ਸਾਹ ਦਾ ਕੀ ਪਤਾ ਕੱਲ ਹੈ ਜਾਂ ਨਹੀਂ ਹੈ, ਇਹ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੈ। ਇਸ ਲਈ ਮਾਲਕ ਕਹਿੰਦੇ ਹਨ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੇ ਰਾਮ। ਤੈਨੂੰ ਨਹੀਂ ਪਤਾ, ਇਸ ਲਈ ਤੇਰਾ ਇਹ ਮੌਕਾ ਹੈ, ਇਹੀ ਤੇਰੀ ਔਸਰ, ਇਹੀ ਤੇਰੀ ਬਾਰ, ਇਹ ਤੇਰਾ ਮੌਕਾ ਹੈ, ਬੰਦਗੀ ਕਰ ਲੈ। ਜਿਚਰ ਘਟ ਮੈਂ ਸਾਹ। ਵਾਹਿਗੁਰੂ ਕਿਰਪਾ ਕਰਨ, ਅਸੀਂ ਹੋਰ ਜੋ ਆਪਣੀਆਂ ਫਾਲਤੂ ਸੋਚਾਂ ਹਨ ਇਹਨਾਂ ਨੂੰ ਛੱਡ ਕੇ ਇੱਕ ਸੋਚ ਰੱਖੀਏ ਕਿ ਆਪਾਂ ਸ਼ਬਦ ਗੁਰੂ ਨਾਲ ਜੁੜਨਾ ਹੈ। ਇਹ ਹੜ ਤੇ ਹੜ ਛੱਡ ਤੂੰ, ਇੱਧਰ ਉੱਧਰ ਦੀਆਂ ਸੋਚਾਂ, ਇੱਧਰ ਉੱਧਰ ਦੀਆਂ ਸਿਆਣਪਾਂ ਛੱਡ ਕੇ ਤੂੰ ਗੁਰੂ ਦੇ ਸ਼ਬਦ ਨੂੰ ਪਛਾਣ। ਇਹ ਹੜ ਤੇ ਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ, ਤਾਂ ਤੇਰਾ ਭਲਾ ਹੋ ਸਕਦਾ ਹੈ, ਸਾਡਾ ਸਾਰਿਆਂ ਦਾ ਭਲਾ ਹੋ ਸਕਦਾ ਹੈ। ਸਤਿਗੁਰੂ ਬਖਸ਼ਿਸ਼ ਕਰਨ।